ਮੈਂ ਅਮਿਤ ਸਿੰਘ ਮੰਟੂ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਔਰ ਹਲਕਾ ਇੰਚਾਰਜ ਸੁਜਾਨਪੁਰ। ਮੈਂ ਜਿਹੜਾ ਨਿਊਜ਼ ਚੈਨਲ ਤੀਸਰੀ ਅੱਖ, ਉਹਨਾਂ ਨੂੰ ਜਿਹੜੇ ਸਾਡੇ ਗੁਰਵਿੰਦਰ ਚਾਵਲਾ ਜੀ ਇਹ ਦੇਖ ਰਹੇ ਆ ਔਰ ਬੜੇ ਵਧੀਆ ਤਰੀਕੇ ਦੇ ਨਾਲ ਪੂਰੇ ਆਪਣੇ ਜ਼ਿਲ੍ਹੇ ਦੇ ਵਿੱਚ ਇਹਨੂੰ ਕਵਰੇਜ ਦਿੰਦੇ ਆ। ਸੋ ਮੈਂ ਚਾਵਲਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ, ਕਿਉਂਕਿ ਜਿਹੜੀ ਪੱਤਰਕਾਰਤਾ ਹੈ, ਇਹ ਅੱਜ ਅਹਿਮ ਲੋਕਾਂ ਦੇ ਇੱਕ ਵਿਸ਼ਵਾਸ ਹੈ ਵੀ ਇਹਨਾਂ ਦੇ ਮਾਧਿਅਮ ਦੇ ਅਸੀਂ ਆਪਣੀ ਜਿਹੜੀ ਆਵਾਜ਼ ਹੈ, ਉਹਨੂੰ ਬੁਲੰਦ ਕਰ ਸਕਦੇ ਹਾਂ। ਸੋ ਮੈਂ ਤਮਾਮ ਆਪਣੇ ਪੱਤਰਕਾਰ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਜਿਹੜੀ ਸੱਚ ਦੀ ਆਵਾਜ਼ ਹੈ, ਉਹਨੂੰ ਚੁੱਕਣਾ ਚਾਹੀਦਾ, ਜ਼ੁਲਮ ਨੂੰ ਖਤਮ ਕਰਨਾ। ਜਿਹੜੇ ਸਾਡੇ ਪੱਤਰਕਾਰ ਸਾਥੀ ਹੈ, ਸੱਚਾਈ ਦੇ ਉੱਪਰ ਚੱਲਦੇ ਹੈ, ਉਹਨਾਂ ਦੇ ਵਿੱਚੋਂ ਸਾਡੇ ਗੁਰਵਿੰਦਰ ਚਾਵਲਾ ਜੀ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦੇਣਾ।